ਫਿਟ ਬਾਈਕਰ ਕਲੱਬ ਹੁਸ਼ਿਆਰਪੁਰ ਵੱਲੋਂ ਕਰਵਾਇਆ ਗਿਆ ਸਚਦੇਵਾ ਸਟਾਕਸ ਹੁਸ਼ਿਆਰਪੁਰ ਸਾਈਕਲੋਥਾਨ ਸੀਜਨ ਸੱਤ ਸਫਲਤਾਪੂਰਵਕ ਸੰਪੰਨ ਹੋਇਆ, ਜਿਸ ਵਿੱਚ ਦੇਸ਼ ਭਰ ਤੋਂ ਚਾਰ ਸੌ ਦੇ ਲਗਭਗ ਸਾਈਕਲਿਸਟਾਂ ਨੇ ਹਿੱਸਾ ਲਿਆ। ਜਦਕਿ ਇਸ ਦੌਰਾਨ ਪੰਜਾਬ ਸਰਕਾਰ ਵੱਲੋਂ ਨਸ਼ਿਆਂ ਵਿਰੁੱਧ ਛੇੜੀ ਮੁਹਿੰਮ ਯੁੱਧ ਨਸ਼ਿਆਂ ਵਿਰੁੱਧ ਪ੍ਰਤੀ ਲੋਕਾਂ ਨੂੰ ਜਾਗਰੂਕ ਵੀ ਕੀਤਾ ਗਿਆ। ਇਸ ਸਾਈਕਲੋਥਾਨ ਦੀ ਸ਼ੁਰੂਆਤ ਸਚਦੇਵਾ ਸਟਾਕਸ ਦੇ ਮੁੱਖ ਦਫ਼ਤਰ ਬੁੱਲਾਵਾੜੀ ਤੋਂ ਹੋਈ, ਜਿੱਥੇ ਕਲੱਬ ਪ੍ਰਧਾਨ ਪਰਮਜੀਤ ਸਿੰਘ ਸਚਦੇਵਾ ਦੀ ਅਗਵਾਈ ਹੇਠ ਪੁੱਜੇ ਵਿਸ਼ੇਸ਼ ਤੌਰ ਤੇ ਲੋਕ ਸਭਾ ਦੇ ਮੈਂਬਰ ਡਾਕਟਰ ਰਾਜਕੁਮਾਰ ਚੱਬੇਵਾਲ, ਡਿਪਟੀ ਕਮਿਸ਼ਨਰ ਆਸ਼ਿਕਾ ਜੈਨ ਅਤੇ ਐਸਐਸਪੀ ਸੰਦੀਪ ਕੁਮਾਰ ਮਲਿਕ ਵੱਲੋਂ ਹਰੀ ਝੰਡੀ ਦੇ ਕੇ ਰਵਾਨਾ ਕੀਤਾ ਗਿਆ। ਇਸ ਤੋਂ ਪਹਿਲਾਂ ਜੇਐਸਐਸ ਆਸ਼ਾ ਕਿਰਨ ਸਪੈਸ਼ਲ ਸਕੂਲ ਜਹਾਨ ਖੇਲਾਂ ਦੇ ਬੱਚਿਆਂ ਵੱਲੋਂ ਪ੍ਰੋਗਰਾਮ ਵੀ ਪੇਸ਼ ਕੀਤਾ ਗਿਆ। ਆਪਣੇ ਸੰਬੋਧਨ ਵਿੱਚ ਵੱਖ-ਵੱਖ ਬੁਲਾਰਿਆਂ ਨੇ ਸੰਸਥਾ ਵੱਲੋਂ ਕੀਤੇ ਇਸ ਉਪਰਾਲੇ ਦੀ ਭਰਪੂਰ ਸ਼ਲਾਘਾ ਕਰਦਿਆਂ ਲੋਕਾਂ ਨੂੰ ਨਸ਼ਿਆਂ ਵਿਰੁੱਧ ਜਾਗਰੂਕ ਕਰਦਿਆਂ ਪੁਲਿਸ ਨਾਲ ਸਹਿਯੋਗ ਕਰਨ ਦਾ ਸੁਨੇਹਾ ਦਿੱਤਾ। ਹੁਸ਼ਿਆਰਪੁਰ ਤੋਂ ਨਵਰੰਗ ਚੈਨਲ ਲਈ ਦਲਜੀਤ ਸਿੰਘ ਅਜਨੋਹਾ ਦੀ ਵਿਸ਼ੇਸ਼ ਰਿਪੋਰਟ।
ਸਚਦੇਵਾ ਸਟਾਕਸ ਹੁਸ਼ਿਆਰਪੁਰ ਵੱਲੋਂ ਅ, ਬੜਾ ਇੱਕ ਮੈਗਾ ਸਾਈਕਲੋਥੌਨ ਜਿਹੜਾ ਅੱਜ ਅ, ਜਿਹੜਾ ਸ਼ੁਰੂ ਕੀਤਾ ਜਾ ਰਿਹਾ, ਜਿਸ ਦੇ ਵਿੱਚ ਕਰੀਬ ਤਿੰਨ ਸੌ ਸਾਈਕਲਿਸਟ ਪਾਰਟਿਸਿਪੇਟ ਕਰ ਰਹੇ ਆ ਔਰ ਸੌ ਕਿਲੋਮੀਟਰ ਦਾ ਜਿਹੜਾ ਇਹ ਸਭ ਤੋਂ ਵੱਡੀ ਰੇਸ ਜਿਹੜੀ ਇਹ ਹੋ ਰਹੀ ਹੈ। ਸੋ ਮੈਂ ਸਚਦੇਵਾ ਸਟਾਕਸ ਹੁਸ਼ਿਆਰਪੁਰ ਸਾਈਕਲੋਥੌਨ ਉਹਨਾਂ ਨੂੰ ਬਹੁਤ-ਬਹੁਤ ਮੁਬਾਰਕਬਾਦ ਦਿੰਦਾ ਕਿ ਬੜੀ ਇਤਿਹਾਸਕ ਯਾਤਰਾ ਹੈ। ਇਸ ਤੋਂ ਪਹਿਲਾਂ ਵੀ ਉਹ ਸੀਜ਼ਨ ਚਾਰ ਦੇ ਵਿੱਚ ਦੇਸ਼ ਦੇ ਵਿੱਚ ਸਭ ਤੋਂ ਵੱਡਾ ਜਿਹੜਾ ਸਾਈਕਲੋਥੌਨ ਹੈ, ਉਹ ਕੱਢ ਚੁੱਕੇ, ਜਿਸ ਦੇ ਵਿੱਚ ਨੌਂ ਨੌਂ ਹਜ਼ਾਰ ਦੇ ਕਰੀਬ ਜਿਹੜੇ ਪਾਰਟਿਸਪੈਂਟ ਸਾਈਕਲਿਸਟ ਉਹਨਾਂ ਨੇ ਪਾਰਟਿਸਿਪੇਟ ਕੀਤਾ। ਔਰ ਸਚਦੇਵਾ ਸਾਹਿਬ ਵੱਲੋਂ ਇਹ ਬੜਾ ਅੱਛਾ ਉਪਰਾਲਾ ਹੈ ਕਿ ਜਿੰਨੀ ਵੀ ਫੀਸ ਆਈ ਹੈ, ਆਸ਼ਾ ਕਿਰਨ ਦੇ ਬੱਚਿਆਂ ਨੂੰ ਜਿਹੜੀ ਉਹ ਦਿੱਤੀ ਹੈ। ਬੜਾ ਇੱਕ ਅੱਛਾ ਮੈਂ ਸ- ਉਹ ਆਪਣੇ ਕੋਲੋਂ ਵੀ ਉਨੇ ਹੀ ਪੈਸੇ ਆਪਣੇ ਕੋਲੋਂ ਪਾ ਕੇ ਜਿਹੜਾ ਕੰਟਰੀਬਿਊਟ ਕੀਤਾ ਹੈ। ਸੋ ਮੈਂ ਵਧਾਈ ਦੇ ਪਾਤਰ ਨੇ ਸਾਰੇ।
ਸਰ, ਸਾਈਕਲੋਥੌਨ ਜਿਹੜੀ ਹੈ ਯੁੱਧ ਨਸ਼ਿਆਂ ਵਿਰੁੱਧ ਦੇ ਥੀਮ ਨਾਲ ਚੱਲਦੀ ਪਈ ਹੈ।
ਹਾਂ, ਮੈਂ ਸਮਝਦਾ ਕਿ ਇਹ ਬਹੁਤ ਵੱਡਾ ਅ, ਮੈਂ ਸੋਚਿਆ ਕਿ ਮੈਂ ਤੁਹਾਨੂੰ ਉਹੀ ਦੱਸਿਆ ਕਿ ਜਿਹੜੀ ਸੋਚ ਹੈ ਅ, ਸਚਦੇਵਾ ਸਾਹਿਬ ਦੀ, ਉਹ ਬਹੁਤ ਵੱਡੀ ਹੈ ਕਿ ਜਿੱਥੇ ਅ, ਸਾਡੇ ਸਪੈਸ਼ਲ ਸਕੂਲ ਦੇ ਬੱਚਿਆਂ ਦੀ ਮਦਦ ਕੀਤੀ ਜਾ ਰਹੀ ਹੈ, ਉੱਥੇ ਯੁੱਧ ਨਸ਼ਿਆਂ ਵਿਰੁੱਧ ਜਿਹੜਾ ਪੰਜਾਬ ਸਰਕਾਰ ਵੱਲੋਂ ਸ਼ੁਰੂ ਕੀਤਾ ਗਿਆ, ਉਸ ਦੇ ਵਿੱਚ ਜੋ ਮੇਜਰ ਕੰਟਰੀਬਿਊਸ਼ਨ ਹੈ, ਇਹ ਆਪਣੇ ਆਪ ਦੇ ਵਿੱਚ ਹੀ ਇੱਕ ਬਹੁਤ ਵੱਡੀ ਗੱਲ ਹੈ। ਸੋ ਮੈਂ ਉਹਨਾਂ ਨੂੰ ਬਹੁਤ ਬਹੁਤ ਵਧਾਈ ਦਿੰਦਾ, ਉਹਨਾਂ ਦਾ ਧੰਨਵਾਦ ਵੀ ਕਰਦਾ।
ਦੇਖੋ ਜੀ, ਅੱਜ ਤੁਸੀਂ ਦੇਖ ਰਹੇ ਹੋ ਸੀਜ਼ਨ ਪੰਜ ਜਿਹੜਾ ਹੁਸ਼ਿਆਰਪੁਰ ਸਾਈਕਲੋਥੌਨ ਦਾ। ਅੱਜ ਅਸੀਂ ਬਹੁਤ ਹੀ ਅਹਿਮ ਮੁੱਦਾ ਜਿਹੜਾ ਸਾਡੇ ਸਮਾਜ ਜਿਹਦੇ ਨਾਲ ਜੂਝਦਾ ਹੈ, ਯੁੱਧ ਨਸ਼ਿਆਂ ਵਿਰੁੱਧ ਦੇ ਥੀਮ ਤੇ ਅ, ਸਚਦੇਵਾ ਸਟਾਕਸ ਔਰ ਫਿਟ ਬਾਈਕਰਸ ਕਲੱਬ ਵੱਲੋਂ ਉਲੀਕਿਆ ਗਿਆ ਹੈ। ਅਸੀਂ ਸ਼ਲਾਘਾ ਕਰਦੇ ਹਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਿ ਇਸ ਸਾਈਕਲਸ ਬਾਈਕਰਸ ਕਲੱਬ ਨੇ ਅ, ਨਸ਼ਿਆਂ ਦੇ ਥੀਮ ਤੇ ਲੋਕਾਂ ਨੂੰ ਜਾਗਰੂਕ ਕਰਨ ਲਈ ਇੱਕ ਬਹੁਤ ਵੱਡਾ ਉਪਰਾਲਾ ਕੀਤਾ ਹੈ। ਜਿਵੇਂ ਤੁਸੀਂ ਜਾਣਦੇ ਹੋ, ਮਾਨਯੋਗ ਸੀਐਮ ਸਾਹਿਬ ਦੇ ਹੁਕਮਾਂ ਸਦਕਾ ਪੰਜਾਬ ਸਰਕਾਰ ਬਹੁਤ ਵੱਡੇ ਪੱਧਰ ਤੇ ਇਹ ਲੜਾਈ ਲੜ ਰਹੀ ਹੈ। ਪੁਲਿਸ ਪ੍ਰਸ਼ਾਸਨ ਵੱਲੋਂ ਜਿੱਥੇ ਐਨਫੋਰਸਮੈਂਟ ਤੇ ਕੰਮ ਕੀਤਾ ਜਾ ਰਿਹਾ ਹੈ, ਪੈਡਲਰਸ ਤੇ ਕੰਮ ਕੀਤਾ ਜਾ ਰਿਹਾ ਹੈ, ਸਿਵਲ ਪ੍ਰਸ਼ਾਸਨ ਵੱਲੋਂ drug rehab centre, de addiction centre ਨੂੰ ਸਸ਼- ਸਸ਼ਕਤ ਕੀਤਾ ਜਾ ਰਿਹਾ ਹੈ ਔਰ ਇਹਦੀ ਡਰੱਗਸ ਬਾਰੇ ਜਿਹੜੀ ਜਾਗਰੂਕਤਾ ਹੈ ਸਮਾਜ ਦੇ ਵਿੱਚ ਫੈਲਾਉਣ ਲਈ, ਬੱਚਿਆਂ ਦੇ ਵਿੱਚ, ਵੱਡਿਆਂ ਦੇ ਵਿੱਚ ਫੈਲਾਉਣ ਲਈ, ਪਿੰਡਾਂ ਸ਼ਹਿਰਾਂ 'ਚ ਫੈਲਾਉਣ ਲਈ ਬੜੇ ਵਧੀਆ ਉਪਰਾਲੇ ਕੀਤੇ ਜਾ ਰਹੇ ਹਨ। ਅਸੀਂ ਅ, ਸਵਾਗਤ ਕਰਦੇ ਹਾਂ ਇਹਨਾਂ ਉਪਰਾਲਿਆਂ ਦਾ ਔਰ ਅੱਗੇ ਵੀ ਉਮੀਦ ਕਰਦੇ ਹਾਂ ਕਿ ਸਿਵਲ ਸੁਸਾਇਟੀ ਵਿੱਚੋਂ ਵੱਖ-ਵੱਖ ਆਰਗੇਨਾਈਜੇਸ਼ਨ ਸਾਡਾ ਸਾਥ ਦੇਣਗੀਆਂ।
ਲੋਕਾਂ ਨੂੰ ਜਾਗਰੂਕ ਕਰਨ ਲਈ ਅਸੀਂ ਇਹ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਨੂੰ ਸਮਰਪਿਤ ਇਹ ਸਾਈਕਲੋਥੌਨ ਜਿਹੜੀ ਕੱਢੀ ਹੈ, ਉਹਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਮੈਂਬਰ ਪਾਰਲੀਮੈਂਟ ਡਾਕਟਰ ਰਾਜਕੁਮਾਰ ਚੱਬੇਵਾਲ, ਜ਼ਿਲ੍ਹਾ ਡਿਪਟੀ ਕਮਿਸ਼ਨਰ ਮੈਡਮ ਆਸ਼ਿਕਾ ਜੈਨ, ਐਸਐਸਪੀ ਹੁਸ਼ਿਆਰਪੁਰ ਸੰਦੀਪ ਮਲਿਕ ਜੀ, ਇਹ ਸਾਰੇ ਵਿੱਚ ਇੱਥੇ ਸ਼ਾਮਲ ਹੋਏ ਆ। ਔਰ ਇਸ ਇਵੈਂਟ ਦੇ ਵਿੱਚ ਪੂਰੇ ਦੇਸ਼ ਤੋਂ, ਅਲੱਗ-ਅਲੱਗ ਸ਼ਹਿਰਾਂ ਤੋਂ, ਈਵਨ ਵਿਦੇਸ਼ਾਂ ਤੋਂ ਵੀ, ਕੈਨੇਡਾ ਔਰ ਨਿਊਜ਼ੀਲੈਂਡ ਤੋਂ ਵੀ ਰਾਈਡਰ ਇਹਦੇ ਵਿੱਚ ਸ਼ਾਮਲ ਹੋਣ ਲਈ ਪਹੁੰਚੇ ਆ। ਅਸੀਂ ਸਾਰਿਆਂ ਦਾ ਇੱਥੇ ਹੁਸ਼ਿਆਰਪੁਰ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦੇ ਹਾਂ। ਔਰ ਤਕਰੀਬਨ ਚਾਰ ਸੌ ਦੇ ਕਰੀਬ ਰਾਈਡਰਸ ਹੈ ਜਿਨ੍ਹਾਂ ਨੇ ਇਹਦੇ ਵਿੱਚ ਭਾਗ ਲਿਆ। ਔਰ ਇਹ ਰਾਈਡ ਸੌ ਕਿਲੋਮੀਟਰ ਦੀ ਇੱਥੇ ਸਚਦੇਵਾ ਸਟਾਕਸ ਦੇ ਹੈੱਡ ਆਫਿਸ ਤੋਂ ਸ਼ੁਰੂ ਕਰਕੇ ਇੱਥੋਂ ਟਾਂਡਾ ਜਾਏਗੀ, ਟਾਂਡੇ ਤੋਂ ਅੱਗੇ ਅਹ, ਬੁੱਲੋਵਾਲ, ਸੌਰੀ ਭੋਗਪੁਰ, ਭੋਗਪੁਰ ਤੋਂ ਫਿਰ ਯੂ ਟਰਨ ਲੈ ਕੇ ਵਾਪਸ ਫਿਰ ਇਹਦੀ ਸਮਾਪਤੀ ਇੱਥੇ ਹੁਸ਼ਿਆਰਪੁਰ ਤੇ ਸਚਦੇਵਾ ਸਟਾਕਸ ਦੇ ਆਫਿਸ ਹੋਏਗੀ। ਔਰ ਅਸੀਂ ਇਹਦੇ ਵਿੱਚ ਜਿੰਨੀ ਵੀ ਰਜਿਸਟ੍ਰੇਸ਼ਨ ਫੀਸ ਹੈ, ਦੋ ਸੌ ਰੁਪਈਆ ਪਰ ਹੈਡ ਜਿਹੜੀ ਅਸੀਂ ਇਕੱਠੀ ਕੀਤੀ ਸੀ, ਓਨਾ ਹੀ ਪੈਸਾ plus equal amount fit biker club ਨੇ ਆਪਣੇ ਕੋਲੋਂ ਐਡ ਕਰਕੇ ਜੇਐਸਐਸ ਆਸ਼ਾ ਕਿਰਨ ਸਪੈਸ਼ਲ ਸਕੂਲ ਦੇ ਬੱਚਿਆਂ ਨੂੰ ਡੋਨੇਟ ਕੀਤਾ। ਅੱਜ ਉਹਨਾਂ ਦੇ ਬੱਚਿਆਂ ਨੇ ਇੱਥੇ ਆਪਣੀ ਸਵੇਰੇ ਪਰਫਾਰਮੈਂਸ ਵੀ ਦਿੱਤੀ ਹੈ। ਮੈਂ ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ-ਬਹੁਤ ਸਵਾਗਤ ਕਰਦਾ।